ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸਰਕਾਰੀ ਅਫਸਰ ਦੱਸ ਕੇ ਲੋਕਾਂ ਤੋਂ ਪੈਸੇ ਠੱਗਣ ਵਾਲੇ ਚਾਰ ਮੈਂਬਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਚਤਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਪਿੰਡ ਢਿਲਵਾਂ ਜਲੰਧਰ ਨੇ ਸੰਨੀ ਮਹਿੰਦਰੂ, ਅਜੇ ਕੁਮਾਰ ਮਿੱਠੀ ਅਤੇ ਮਨਪ੍ਰੀਤ ਦੇ ਖਿਲਾਫ ਫਿਰੌਤੀ ਦੇ ਇਲਜ਼ਾਮ ਤਹਿਤ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕਾਬੂ ਕੀਤਾ ਹੈ। ਕਿਹਾ ਕਿ ਚਾਰਾਂ ਨੇ ਆਪਣੇ ਆਪ ਨੂੰ ਨਗਰ ਨਿਗਮ ਜਲੰਧਰ ਦਾ ਫੀਲਡ ਅਫਸਰ ਦੱਸ ਕੇ ਨਿਰਮਾਣ ਅਧੀਨ ਘਰ ਦਾ ਦੌਰਾ ਕੀਤਾ। ਇਸ ਮੌਕੇ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਅਜਿਹੇ ਠੱਗਾਂ ਖਿਲਾਫ ਉਹਨਾਂ ਵੱਲੋਂ ਲਗਾਤਾਰ ਕਾਰਵਾਈਆਂ ਜਾਰੀ ਨੇ ਅਤੇ ਇਹਨਾਂ ਪਾਸੋਂ 5000 ਰੁਪਏ ਦੀ ਨਕਦੀ ਅਤੇ 4 ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਇੰਟਰੋਡਿਊਸ ਕਰ ਲੈਂਦਾ। ਮੈਂ ਗੁਰਪ੍ਰਤਾਪ ਸਿੰਘ ਸਹੋਤਾ, ਪੀਪੀਐਸ। ਮੈਂ ਲਾਸਟ ਵੀਕ ਹੀ ਐਜ਼ ADCP 1 join ਕੀਤਾ ਤੇ ਸਾਰੇ ਪ੍ਰੈਸ ਦੇ ਭਾਈਚਾਰੇ ਨੂੰ ਇੱਥੇ ਆਉਣ ਦਾ ਧੰਨਵਾਦ ਕਰਦਾ, ਸਵਾਗਤ ਕਰਦਾ ਤੇ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਉਹਦੇ ਬਾਰੇ ਬਰੀਫ ਕਰਦਾ। ਕੱਲ ਸਾਨੂੰ ਇਨਫੋਰਮੇਸ਼ਨ ਮਿਲੀ, ਚਤਰ ਸਿੰਘ ਪੁੱਤਰ ਕਸ਼ਮੀਰ ਸਿੰਘ ਨਾਮ ਦੇ ਵਿਅਕਤੀ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਜੋ ਕਿ ਰਹਿਣ ਵਾਲੇ ਸੀਗੇ ਢਿਲਵਾਂ ਪਿੰਡ ਜਲੰਧਰ, ਸਾਡੀ ਢਕੋਆ ਜਿਹੜੀ ਚੌਂਕੀ ਹੈ ਉਹਦੇ ਵਿੱਚ ਪੈਂਦਾ ਹੈ। ਇਹਨੇ ਇਨਫੋਰਮੇਸ਼ਨ ਦਿੱਤੀ ਕਿ 7 ਤਰੀਕ ਨੂੰ ਇਹ ਆਪਣਾ ਪਿੰਡ ਦੇ ਵਿੱਚ ਘਰ ਉਸਾਰੀ ਕਰ ਰਿਹਾ ਸੀਗਾ ਤੇ ਕੁਝ ਵਿਅਕਤੀ ਜਿਹੜੇ ਉਹਦੇ ਘਰ ਆਏ ਤੇ ਉਹਨੂੰ ਆ ਕੇ ਕਹਿੰਦੇ ਕਿ ਤੂੰ ਇਹ ਉਸਾਰੀ ਜਿਹੜੀ ਹੈਗੀ ਗਲਤ ਤਰੀਕੇ ਨਾਲ ਕਰ ਰਿਹਾ ਹੈ, ਤੇਰੇ ਕੋਲ ਇਹਦੇ ਨਕਸ਼ੇ ਪਾਸ ਨਹੀਂ ਹੈ ਤੇ ਉਹ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਤੇ ਇਹ ਤੇਰੀ ਉਸਾਰੀ ਜਿਹੜੀ ਹੈਗੀ ਹੈ ਇਹਨੂੰ ਢਾਹ ਦਿੱਤਾ ਜਾਣਾ। ਇਹ ਦੱਸਦੇ ਹੋਏ ਉਹਦੇ ਘਰ ਮੈਸੇਜ ਪਹੁੰਚਾਇਆ ਗਿਆ, ਜਦਕਿ ਉਹ ਉਸ ਟਾਈਮ ਤੇ ਘਰੇ ਅਵੇਲੇਬਲ ਨਹੀਂ ਸੀਗਾ ਤੇ ਉਹਦੇ ਜਾਣ ਲੱਗੇ ਆਪਣਾ ਨੰਬਰ ਜਿਹੜਾ ਸਾਡਾ ਮੁਦਈ ਹੈ ਉਹਦੇ ਫਾਦਰ ਨੂੰ ਦੇ ਗਏ ਤੇ ਕਿਹਾ ਗਿਆ ਕਿ ਸਾਡੇ ਨਾਲ ਇਸ ਨੰਬਰ ਦੇ ਉੱਤੇ ਤਾਲਮੇਲ ਕੀਤਾ ਜਾਵੇ। ਕੱਲ 8 ਤਰੀਕ ਨੂੰ ਉਸ ਵਿਅਕਤੀ ਨੇ ਜਦ ਇਹਨਾਂ ਨਾਲ ਤਾਲਮੇਲ ਕੀਤਾ ਤੇ ਇਹਨਾਂ ਨੇ ਉਹਨੂੰ ਸ਼ਹਿਰ ਇੱਥੇ ਆ ਕੇ ਉਹਨਾਂ ਨੂੰ ਮਿਲਣ ਵਾਸਤੇ ਕਿਹਾ। ਉਹ ਵਿਅਕਤੀ ਕੱਲ ਆਪਣੇ ਵਾਈਫ ਦੇ ਨਾਲ ਪਠਾਨਕੋਟ ਚੌਂਕ ਵਿੱਚ ਦਾਦਾ ਹਸਪੀਟਲ ਹੈ, ਉੱਥੇ ਆਪਣੀ ਵਾਈਫ ਨੂੰ ਦਵਾਈ ਦਵਾਉਣ ਲਈ ਜਾ ਰਿਹਾ ਸੀਗਾ ਤੇ ਉਹਨੇ ਕਿਹਾ ਕਿ ਮੈਂ ਇੱਥੋਂ ਫ੍ਰੀ ਹੋ ਕੇ ਤੁਹਾਨੂੰ ਮਿਲਦਾ ਤੇ ਤੁਹਾਡੇ ਨਾਲ ਗੱਲਬਾਤ ਕਰਦਾ। ਜਦ ਉਹਨਾਂ ਨੇ ਫਿਰ ਕਿਹਾ ਕਿ ਅਸੀਂ ਇੱਥੇ ਹੀ ਤੇਰੇ ਕੋਲ ਆ ਜਾਂਦੇ ਹਾਂ, ਤੇਰੇ ਕੋਲ ਅਸੀਂ, ਉਹਨਾਂ ਨੇ ਕਾਹਲੀ ਪਾਈ ਕਿ ਅਸੀਂ ਜੋ ਵੀ ਐਕਸ਼ਨ ਕਰਨਾ ਹੈ ਅਸੀਂ ਜਲਦ ਜਲਦ ਹੀ ਐਕਸ਼ਨ ਕਰਨਾ ਹੈ, ਤੇ ਇਸ ਕਰਕੇ ਅਸੀਂ ਤੁਰੰਤ ਤੇਰੇ ਕੋਲ ਇੱਥੇ ਆ ਰਹੇ ਹਾਂ। ਉੱਥੇ ਉਹਨੂੰ ਮਿਲੇ। ਉੱਥੇ ਉਹਨਾਂ ਨੇ ਉਸ ਵਿਅਕਤੀਆਂ ਨੇ, ਜਿਹੜੇ ਚਾਰ ਵਿਅਕਤੀ ਸੀਗੇ, ਉਹਨਾਂ ਚੋਂ ਤਿੰਨ ਮੇਲ ਸੀਗੇ, ਇੱਕ ਫੀਮੇਲ ਸੀਗੀ। ਉਹਨਾਂ ਨੇ ਉੱਥੇ ਉਹਦੇ ਕੋਲੋਂ 10,000 ਰੁਪਏ ਦੀ ਡਿਮਾਂਡ ਕੀਤੀ ਕਿ ਸਾਨੂੰ 10,000 ਰੁਪਇਆ ਦੇ, ਤਾਂ ਜੋ ਇਹ ਜਿਹੜੀ ਤੇਰੀ ਉਸਾਰੀ ਹੈ, ਇਹਨੂੰ ਢਾਉਣ ਦੇ ਜਿਹੜੇ ਆਰਡਰਸ ਹੋਣੇ ਨੇ, ਅਸੀਂ ਉਹਨੂੰ ਰੋਕ ਲਈਏ। ਜੇਕਰ ਤੂੰ ਇਹ ਨਹੀਂ ਦਿੰਦਾ ਤੇ ਤੇਰੇ ਕੋਲ ਐਨਓਸੀ ਨਹੀਂ ਹੈ, ਤੇਰੇ ਕੋਲ ਜਿਹੜਾ ਨਕਸ਼ਾ ਪਾਸ ਤੂੰ ਨਹੀਂ ਕਰਾਇਆ, ਇਹਦੇ ਤਕਰੀਬਨ 2.5 ਤੋਂ 3 ਲੱਖ ਲੱਗਣੇ ਨੇ। ਇਹੋ ਜਿਹੀਆਂ ਗੱਲਾਂ ਕਰਦੇ ਹੋਏ ਉਹਨੂੰ ਡਰਾਉਣ ਧਮਕਾਉਣ ਲੱਗੇ, ਜਿੱਥੇ ਕਿ ਉਹਨੇ ਕਿਹਾ ਕਿ ਮੇਰੇ ਕੋਲ ਇਸ ਟਾਈਮ ਤੇ ਕੋਈ ਵੀ ਪੈਸੇ ਅਵੇਲੇਬਲ ਨਹੀਂ ਹੈ, ਮੈਂ ਹਸਪੀਟਲ ਆਪਣੀ ਵਾਈਫ ਨੂੰ ਲੈ ਕੇ ਜਾ ਰਿਹਾ, ਉਹਨੂੰ ਦਵਾਈ ਦਵਾਉਣ ਲੱਗਾ ਸੀਗਾ। ਤੇ ਉਹਨਾਂ ਨੇ ਕਿਹਾ ਕਿ ਚੱਲ ਘਰ ਜਾ ਤੇ ਘਰੋਂ ਜਾ ਕੇ ਆਪਣੇ ਪੈਸੇ ਅਰੇਂਜ ਕਰਕੇ ਸਾਨੂੰ ਫੇਰ ਮਿਲ। ਉਹ ਘਰ ਗਿਆ ਤੇ ਜਾਂਦੇ ਜਾਂਦੇ ਉਹਨੂੰ ਆਪਣਾ ਪੇਟੀਐਮ ਦਾ ਜਿਹੜਾ ਸਕੈਨਰ ਕੋਡ ਸੀਗਾ, ਉਹ ਉਹਦੇ ਫੋਨ ਦੇ ਉੱਤੇ ਉਹਨਾਂ ਨੇ WhatsApp ਕਰ ਦਿੱਤਾ, ਜਿੱਥੇ ਕਿਹਾ ਕਿ ਸਾਨੂੰ ਆਨਲਾਈਨ ਹੀ ਪੇਮੈਂਟ ਇਹਦੀ ਕਰ ਦਿੱਤੀ ਜਾਵੇ। ਉਹ ਵਿਅਕਤੀ ਘਰ ਗਿਆ। ਉਸ ਤੋਂ ਬਾਅਦ ਉਹਨੂੰ ਫਿਰ ਫੋਨ ਕਰਦੇ ਰਹੇ, ਬਾਰ-ਬਾਰ ਉਹਨੂੰ ਬੁਲਾਉਂਦੇ ਰਹੇ ਕਿ ਛੇਤੀ ਆ, ਛੇਤੀ ਆ ਕੇ ਆਪਣਾ ਜੋ ਵੀ ਸੈਟਲ ਕਰਨਾ ਤੂੰ ਛੇਤੀ ਸੈਟਲ ਕਰ। ਅੰਤ ਜਿਹੜਾ ਪੈਟਰੋਲ ਪੰਪ ਹੈਗਾ ਲਾਰੈਂਸ ਸਕੂਲ ਦੇ ਲਾਗੇ, ਅਕਸ਼ਰਧਾਮ ਮੰਦਿਰ ਦੇ ਲਾਗੇ, ਉੱਥੇ ਇਹਨਾਂ ਦੀ ਫਿਰ ਉਸ ਵਿਅਕਤੀ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ, ਜਿੱਥੇ ਇਹ ਸਾਡਾ ਮੁਦਈ ਜਿਹੜਾ ਚਤਰ ਸਿੰਘ ਪੁੱਤਰ ਕਸ਼ਮੀਰ ਸਿੰਘ ਹੈ, ਇਹ ਉਹਨਾਂ ਨੂੰ 5000 ਰੁਪਇਆ ਅਦਾਇਗੀ ਕਰਦਾ ਹੈ ਤੇ ਉਹਨੂੰ ਕਹਿੰਦੇ ਨੇ ਕਿ ਹਾਂ, 5000 ਰੁਪਇਆ ਤਾਂ ਤੂੰ ਦੇ ਦਿੱਤਾ, ਪਰ ਜਿਹੜਾ ਤੇਰਾ ਰਹਿੰਦਾ 5000 ਰੁਪਇਆ, ਉਹ ਵੀ ਜਲਦ ਤੋਂ ਜਲਦ ਆਪਣਾ ਤੂੰ ਦੇ ਤਾਂ ਜੋ ਤੇਰਾ ਇਹ ਮਸਲਾ ਰਫਾ ਦਫਾ ਕੀਤਾ ਜਾ ਸਕੇ। ਮੁਦਈ ਨੂੰ ਉਸ ਸਮੇਂ ਇਹਨਾਂ ਦੇ ਉੱਤੇ ਸ਼ੱਕ ਜ਼ਾਹਿਰ ਹੋਇਆ। ਉਹਨੇ ਜਿਹੜੀ ਸਾਡੀ ਪੀਸੀਆਰ ਸੀਗੀ, ਉੱਥੇ ਤੈਨਾਤ ਸੀਗੀ, ਉਹਨਾਂ ਨਾਲ ਇਮੀਡੀਏਟਲੀ ਟਾਈ ਅਪ ਕੀਤਾ। ਪੀਸੀਆਰ ਦੇ ਸਾਡੇ ਜਵਾਨ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਸਾਰਿਆਂ ਨੂੰ ਰਾਉਂਡ ਅਪ ਕਰਕੇ ਥਾਣੇ ਲੈ ਆਂਦਾ। ਥਾਣੇ ਲਿਆਉਣ ਦੇ ਉੱਤੇ ਸਾਰੀ ਜਿਹੜਾ ਇਹਨਾਂ ਦਾ ਗਰੋਹ ਸੀਗਾ, ਉਹਦਾ ਪਰਦਾਫਾਸ਼ ਹੋਇਆ, ਜਿੱਥੇ ਪਤਾ ਲੱਗਾ ਕਿ ਇਹ ਜਿਹੜੇ ਵਿਅਕਤੀ ਨੇ, ਇਹ ਕੋਈ ਵੀ ਕਾਰਪੋਰੇਸ਼ਨ ਦੇ ਜਾਂ ਕੋਈ ਵੀ ਕਿਸੇ ਵੀ ਸਰਕਾਰੀ ਅਦਾਰੇ ਦੇ ਕੋਈ ਮੁਲਾਜ਼ਮ ਨਹੀਂ ਸੀ, ਇਹ ਪ੍ਰਾਈਵੇਟ ਬੰਦੇ ਸਨ। ਅਤੇ ਦੱਸਣ ਵਾਲੀ ਗੱਲ ਇਹ ਹੈਗੀ ਕਿ ਕੁਝ ਇਹਨਾਂ ਵਿੱਚੋਂ ਜਿਹੜੇ ਤਿੰਨ ਜਣੇ ਨੇ, ਇਨਫੈਕਟ ਤਿੰਨ ਜਣੇ ਨੇ, ਉਹ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦੱਸਦੇ ਨੇ। ਉਹਨਾਂ ਦਾ ਇੱਕ ਮਸਲਾ ਸੀਗਾ, ਇਹਨਾਂ ਨੇ ਨਿਊਜ਼ ਦਾ ਜਿਹੜਾ ਵੈਬ ਪੋਰਟਲ ਚਲਾਇਆ ਸੀਗਾ ਕਰੋਨਾ ਟਾਈਮਸ ਤੋਂ ਬਾਅਦ। ਇਹਨੇ ਲੜਕੇ ਨੇ, ਜਿਹਦਾ ਕਿ ਮੇਨ ਸਰਗਨਾ ਸਨੀ ਮਹਿੰਦਰੂ ਸੀਗਾ, ਇਹਨੇ ਆਪਣਾ ਪੋਰਟਲ ਚਲਾਇਆ ਹੋਇਆ ਸੀਗਾ। ਤੇ ਇਹਨਾਂ ਦਾ ਜੋ ਪੁੱਛਗਿੱਛ ਵਿੱਚ, ਮਜ਼ੀਦ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਕਿ ਇਹ ਜਿਹੜੇ ਨਵੇਂ ਉਸਾਰੀ ਦੇ ਘਰ ਬਣ ਰਹੇ ਨੇ, ਉਸਾਰੀ ਹੋ ਰਹੀ ਹੈ, ਉਹਨਾਂ ਦੇ ਵਿਅਕਤੀਆਂ ਦੇ ਕੋਲ ਜਾ ਕੇ ਉਹਨਾਂ ਨੂੰ ਇਦਾਂ ਹੀ ਉਹਨਾਂ ਦੀਆਂ ਫੋਟੋਗ੍ਰਾਫਸ ਕਲਿੱਕ ਕਰਕੇ, ਵੀਡੀਓਜ਼ ਬਣਾ ਕੇ ਤੇ ਉਹਨਾਂ ਨੂੰ ਬਲੈਕਮੇਲ ਕਰਦੇ ਸਨ ਕਿ ਅਸੀਂ ਇਹ ਜਿਹੜੀ ਵੀਡੀਓ ਹੈਗੀ, ਅਸੀਂ ਡਿਪਾਰਟਮੈਂਟ ਤੋਂ ਆਏ ਹਾਂ। ਜਿਹੜੀ ਲੜਕੀ ਸੀਗੀ ਮਿਸ਼ਟੀ, ਜਿਹਦਾ ਨਾਮ ਪੂਰਾ ਹੈਗਾ ਮਿਸ਼ਟੀ ਪੁੱਤਰੀ ਸਫੀਕ, ਵਾਸੀ 174 ਮਾਡਲ ਹਾਊਸ ਜਲੰਧਰ, ਉਹਨੂੰ ਇਹ ਉਹਨਾਂ ਦੀ ਅਫਸਰ ਦੱਸਦੇ ਸੀਗੇ, ਫੀਲਡ ਆਫੀਸਰ ਹੈ, ਤੇ ਸਾਰਿਆਂ ਨੂੰ ਇਹੀ ਦੱਸਦੇ ਸੀ ਕਿ ਇਸੇ ਲੇਡੀ ਦੇ ਅੰਡਰ ਸਾਰਾ ਡਿਪਾਰਟਮੈਂਟ ਹੈ, ਜਿਹਨੇ ਇਹ ਉਸਾਰੀ ਦਾ ਕੰਮ ਰੋਕਣਾ ਹੈ ਤੇ ਉਸਾਰੀ ਨੂੰ ਜਿਹੜਾ ਢਾਉਣ ਦਾ ਕੰਮ ਹੈਗਾ, ਇਸੇ ਆਫੀਸਰ ਦੇ ਅੰਡਰ ਹੈ ਤੇ ਅਸੀਂ ਡਿਪਾਰਟਮੈਂਟ ਵੱਲੋਂ ਆਏ ਹਾਂ। ਉੱਥੇ ਕਿਸੇ ਨੂੰ ਵੀ ਪ੍ਰੈਸ ਵਾਲਾ ਨਹੀਂ ਦੱਸਦੇ ਸੀਗੇ ਤੇ ਉਹਨਾਂ ਕੋਲੋਂ ਇਹ ਪੈਸੇ ਹੜੱਪਦੇ ਸਨ। ਇਨੀਸ਼ੀਅਲ ਪੁੱਛਗਿੱਛ ਵਿੱਚ ਇਹਨਾਂ ਨੇ ਜਿਹੜੀਆਂ ਤਿੰਨ ਵਾਰਦਾਤਾਂ ਨੇ, ਉਹ ਤੇ ਇਨੀਸ਼ੀਅਲੀ ਮੰਨ ਵੀ ਲਈਆਂ ਨੇ। ਇਸ ਤੋਂ ਪਹਿਲਾਂ ਇਹ ਪਰਮਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਸੀਗੇ, ਇਹ ਲੱਧੇਵਾਲੀ ਜਲੰਧਰ ਤੋਂ ਆਪਣਾ ਮਕਾਨ ਦੀ ਮੁਰੰਮਤ ਕਰਵਾ ਰਹੇ ਸੀਗੇ ਤੇ ਉਹਨਾਂ ਕੋਲ ਵੀ ਸਿਮਿਲਰ ਜਾ ਕੇ ਇਹਨਾਂ ਨੇ ਇਹੀ ਡਰਾਮਾ ਰਚਿਆ ਕਿ ਅਸੀਂ ਡਿਪਾਰਟਮੈਂਟ ਤੋਂ ਆਏ ਹਾਂ, ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈ ਇਹ ਮੁਰੰਮਤ ਕਰਨ ਦੀ, ਤੇ ਉਹਨਾਂ ਕੋਲੋਂ ਇਹਨਾਂ ਨੇ 2500 ਰੁਪਈਆ ਦੀ ਠੱਗੀ ਮਾਰੀ। ਗਦੀਪੁਰ ਤੋਂ ਇੱਕ ਨਵਾਂ ਘਰ ਉਸਾਰੀ ਕੀਤੀ ਜਾ ਰਹੀ ਸੀਗੀ, ਉੱਥੋਂ ਇਹਨਾਂ ਨੇ 4000 ਰੁਪਏ ਦੀ ਠੱਗੀ ਮਾਰੀ ਇਸ ਸਿਮਿਲਰ ਫੈਸ਼ਨ ਦੇ ਵਿੱਚ। ਇਸ ਤੋਂ ਇਲਾਵਾ ਤਿੰਨ ਚਾਰ ਹੋਰ ਵਾਰਦਾਤਾਂ ਜੋ ਇਹਨਾਂ ਨੇ, ਇਹ ਉਹ ਵਾਰਦਾਤਾਂ ਨੇ ਜਿੱਥੇ ਸਾਨੂੰ ਮਦਈ ਨੇ ਵੀ ਸਾਡੇ ਨਾਲ ਤਾਲਮੇਲ ਕਰ ਲਿਆ ਤੇ ਇਹ ਗੱਲ ਕਨਫਰਮ ਹੋ ਗਈ ਕਿ ਇਹੀ ਬੰਦੇ ਉਹਨਾਂ ਕੋਲ ਜਾ ਕੇ ਠੱਗੀ ਮਾਰੀ ਸੀ। ਇੱਕ ਜਗ੍ਹਾ ਤੋਂ ਇਹਨਾਂ ਨੇ ਉਸਾਰੀ ਦੇ ਵਾਸਤੇ 2500 ਰੁਪਈਆ ਲਿਆ ਜੀ, ਠੱਗੀ ਮਾਰੀ ਹੈ, ਤੇ ਇੱਕ ਗਦਈਪੁਰ ਤੋਂ ਇਹਨਾਂ ਨੇ 4000 ਰੁਪਈਆ, ਕੋਈ ਬਹੁਤ ਜ਼ਿਆਦਾ ਅਮਾਉਂਟ ਨਹੀਂ ਲੈ ਰਹੇ ਸੀਗੇ, ਬਟ ਉਹੀ ਗੱਲ ਕਿ ਭੋਲੇ ਭਾਲੇ ਵਿਚਾਰੇ ਗਰੀਬ ਤਬਕੇ ਦੇ ਜਿਹੜੇ ਲੋਕੀ ਨੇ, ਬੜੀ ਮੁਸ਼ਕਲ ਦੇ ਨਾਲ ਆਪਣੇ ਘਰ ਬਣਾ ਰਹੇ ਨੇ, ਤੇ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਹੀ ਇਹਨਾਂ ਦਾ ਮੇਨ ਮੋਟਿਵ ਸੀ।
ਸਰ, ਜਲੰਧਰ ਨੂੰ ਮੀਡੀਆ ਦਾ ਹੱਬ ਕਿਹਾ ਜਾਂਦਾ ਹੈ।
ਜੀ।
ਤੇ ਜੇ ਗੱਲ ਕਰੀਏ, ਜਿੰਨੇ ਵੀ ਇੱਥੇ ਪੱਤਰਕਾਰ ਇਸ ਟਾਈਮ ਮੌਜੂਦ ਆ ਤੇ ਕਈ ਜਿਹੜੇ ਨਹੀਂ ਹੈਗੇ, ਉਹਨਾਂ ਵਿੱਚੋਂ ਕੁਝ ਪੱਤਰਕਾਰ ਇਹ ਵੀ ਹੈਗੇ ਜਿਹੜੇ ਐਨਡੀਪੀਐਸ ਦਾ ਪਹਿਲੇ ਕੰਮ ਕਰਦੇ ਸੀ, ਉਹਨਾਂ ਦੇ ਪਰਚੇ ਵੀ ਦਰਜ ਸੀ ਤੇ ਹੁਣ ਵੀ ਅੰਦਰ ਖਾਤੇ ਐਨਡੀਪੀਐਸ ਦਾ ਕੰਮ ਕਰਦੇ, ਕਿ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏਗਾ?
ਜੀ, ਜ਼ਰੂਰ ਦਿੱਤਾ ਜਾਏਗਾ। ਇਹਦੇ ਵਿੱਚ ਪੱਤਰਕਾਰ, ਪੁਲਿਸ, ਪੋਲੀਟੀਸ਼ੀਅਨ, ਆਮ ਪਬਲਿਕ, ਕਾਨੂੰਨ ਸਾਰਿਆਂ ਲਈ ਸੇਮ ਹੈ ਜੀ। ਜਿਹੜਾ ਕਾਨੂੰਨ ਦੀ ਉਲੰਘਣਾ ਕਰੇਗਾ, ਉਹਦੇ ਲਈ ਲਾਅ ਹਰ ਕਿਸੇ ਲਈ ਸੇਮ ਹੈ। ਉਹਦੇ ਲਈ ਕਿਸੇ ਵੀ ਚੀਜ਼ ਦੀ, ਪੱਤਰਕਾਰੀ ਨੂੰ ਡੈਮੋਕ੍ਰੇਸੀ ਦਾ ਚੌਥਾ ਸਤੰਭ ਮੰਨਿਆ ਜਾਂਦਾ ਹੈ। ਤੇ ਬੜੇ ਮਾਣ ਵਾਲੀ ਗੱਲ ਹੈ ਕਿ ਜਦੋਂ ਮੈਂ ਇੱਥੇ ਜੁਆਇਨ ਕੀਤਾ ਤੇ ਜਲੰਧਰ ਨੂੰ ਪੱਤਰਕਾਰੀ ਦਾ ਹੈੱਡਕੁਆਟਰ ਮੰਨਿਆ ਜਾਂਦਾ ਹੈ। ਇਹ ਹੈੱਡਕੁਆਟਰਸ ਨੇ ਸਾਰੇ ਪੰਜਾਬ ਦੀ, ਸਾਰੇ ਇੰਡੀਆ ਦੀ ਜਿਹੜੀ ਪ੍ਰੈਸ ਹੈ, ਇੱਥੋਂ ਚੱਲਦੀ ਹੈ। ਸੋ ਸਾਡਾ ਬਤੌਰ ਪ੍ਰੈਸ, ਬਤੌਰ ਪੁਲਿਸ ਆਫੀਸਰ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਜਿਹੜੀ ਸਹੀ ਪੱਤਰਕਾਰੀ ਹੈ, ਉਹ ਲੋਕਾਂ ਤੱਕ ਪਹੁੰਚਾਈਏ ਤੇ ਇਹੋ ਜਿਹੇ ਲੋਕ ਜਿਹੜੇ ਪੱਤਰਕਾਰੀ ਨੂੰ ਬਦਨਾਮ ਕਰ ਰਹੇ ਨੇ ਓਵਰਆਲ, ਕੱਲ ਨੂੰ ਤੁਸੀਂ ਵੀ ਕਿਸੇ ਨਾਲ ਮਿਲਣਾ ਹੈ, ਸਾਡੇ ਨਾਲ ਉੱਠਣਾ ਬੈਠਣਾ ਹੈ, ਇਹੋ ਜਿਹੇ ਕੁਝ ਵਿਅਕਤੀ ਨੇ ਜਿਹੜੇ, ਹਰ ਵਿਅਕਤੀ ਸੇਮ ਨਹੀਂ ਹੁੰਦਾ, ਪੰਜੇ ਉਂਗਲਾਂ ਸੇਮ ਨਹੀਂ ਹੁੰਦੀਆਂ। ਸੋ ਜਿਹੜੇ ਇਹੋ ਜਿਹੇ ਵਿਅਕਤੀ ਨੇ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਉਹਨਾਂ ਤੋਂ ਬਚਾਅ ਕਰਨਾ ਚਾਹੀਦਾ। ਅਸੀਂ ਜ਼ਰੂਰ ਉਹਨੂੰ ਸ਼ੇਅਰ ਕਰਾਂਗੇ।
ਉਹਦਾ ਸਰ, ਤੁਸੀਂ ਦੱਸਿਆ ਸੀ ਹੁਣੀ ਇਹਨਾਂ ਨੇ ਕਲੋਨੀ ਟਾਰਗੇਟ ਕਰਦੇ ਸੀਗੇ, ਇਹ ਵਿਹਲੇ ਘੁੰਮਦੇ ਲੱਭਦੇ ਸੀ, ਜਗ੍ਹਾ ਲੱਭਦੇ ਸੀਗੇ। ਕਿਆ ਇਹਨਾਂ ਨੇ ਹਜੇ ਤੱਕ ਇਹ ਚੀਜ਼ ਦੱਸੀ ਕਿ ਕਲੋਨੀ ਹੋਰ ਵੀ ਲੱਭਣ ਵਾਲੇ ਕੋਈ ਇਹਨਾਂ ਨਾਲ ਸਾਥੀ ਜਿਹੜੇ ਲੱਭਦੇ ਹੋਣ ਕਲੋਨੀਆਂ ਤੇ ਇਹਨਾਂ ਨਾਲ ਜੁੜੇ ਹੋਣ?
ਦੇਖੋ ਜੀ, ਉਹਦੇ ਵਿੱਚੋਂ ਜਿਹੜੇ ਇੱਕ ਦੋ ਵਿਅਕਤੀ ਨੇ ਜਿਹੜੇ ਪੱਤਰਕਾਰੀ ਨਾਲ ਨਹੀਂ ਸੀ ਰਿਲੇਟਡ, ਉਹਦੇ ਵਿਚਾਰਾ ਇਹੀ ਕਹਿੰਦਾ ਕਿ ਮੈਨੂੰ ਇਹਨਾਂ ਨੇ ਝਾਂਸਾ ਦੇ ਕੇ ਨਾਲ ਲੈ ਜਾਂਦੇ ਸੀਗੇ, ਕਿ ਪੱਤਰਕਾਰੀ ਦਾ ਵੀ ਨਹੀਂ ਦੱਸਦੇ ਸੀਗੇ, ਕਿ ਸਿਰਫ ਇਹੀ ਕਿ ਇਹ ਜਿਹੜਾ ਗਰੋਹ ਹੈ, ਇਹ ਮੈਂ ਨਹੀਂ ਕਹਿੰਦਾ ਕਿ ਬਹੁਤ ਵੱਡੀ ਡਿਮਾਂਡ ਦੇ ਵਿੱਚ ਛੋਟੇ ਏਰੀਆਜ਼ ਨੂੰ ਆਇਡੈਂਟੀਫਾਈ ਕਰਕੇ, ਛੋਟੇ ਘਰਾਂ ਨੂੰ ਆਇਡੈਂਟੀਫਾਈ ਕਰਕੇ, ਜਿਹੜਾ ਵਿਅਕਤੀ ਇਹਨਾਂ ਨੂੰ ਲੱਗਦਾ ਸੀਗਾ, ਸੂਹ ਲੈਂਦਾ ਸੀਗੇ ਕਿ ਇੱਥੋਂ ਸਾਨੂੰ ਪੈਸੇ ਮਿਲ ਸਕਦੇ ਨੇ, ਇੱਥੋਂ ਜਿਹੜੀ ਸੈਟਲਮੈਂਟ ਹੋ ਸਕਦੀ ਹੈ ਈਜ਼ੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਵੱਲ ਜਾਂਦੇ ਸੀ। ਬਾਕੀ
ਮੀਨਸ ਕਿ ਰੇਕੀ ਇਹੀ ਰੇਕੀ ਨੂੰ ਕਹਿੰਦੇ ਕਿ ਘੁੰਮਣਾ ਫਿਰਨਾ, ਲੱਭਣਾ, ਕਿਹੜੀ ਟਾਰਗੇਟ ਹੈਗਾ ਉਹ ਦੱਸਣਾ।
ਹਾਂਜੀ।
ਤੇ ਮਤਲਬ ਕੋਈ ਹੋਰ ਤੇ ਬੰਦੇ ਹੋਣੇ ਵੀ ਜਿਹੜੇ ਇਹਨੂੰ ਟਾਰਗੇਟ ਦੱਸਦੇ ਹੋਣੇ ਕਿੱਥੇ ਪਹੁੰਚੋ।
ਮੈਂ ਉਸੇ ਕਰਕੇ ਦੱਸ ਰਿਹਾ ਜੀ, ਉਸੇ ਕਰਕੇ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ।
ਅੱਛਾ, ਕਿੰਨਾ ਰਿਮਾਂਡ ਲੈਣਾ ਦਾ?
ਜੀ, ਅੱਜ ਪੇਸ਼ ਕਰਾਂਗੇ ਕੋਰਟ ਦੇ ਵਿੱਚ, ਮੈਕਸਿਮਮ ਰਿਮਾਂਡ ਲਵਾਂਗੇ। ਰਿਮਾਂਡ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਪੁੱਛਗਿੱਛ ਕਨਕਲੂਜਨ ਤੱਕ ਲੈ ਕੇ ਜਾਈ ਜਾਏਗੀ। ਜੇਕਰ ਕੋਈ ਇੰਪੋਰਟੈਂਟ ਗੱਲ ਸਾਡੀ ਸਾਹਮਣੇ ਆਉਂਦੀ ਤਾਂ ਪ੍ਰੈਸ ਨਾਲ ਉਹ ਵੀ ਸ਼ੇਅਰ ਕੀਤੀ ਜਾਏਗੀ।
ਇੱਕ ਸਰ, ਜਿਹੜਾ ਫੋਨ ਕਾਲਸ ਕਰਦੇ ਸੀ, ਇਹਨਾਂ ਪ੍ਰਾਈਵੇਟ ਨੰਬਰ ਸੈਪਰੇਟ ਰੱਖੇ ਹੋਏ ਸੀਗੇ, ਪਰਸਨਲ ਨੰਬਰ ਤੋਂ ਫੋਨ?
ਤੇ ਪਰਸਨਲ ਨੰਬਰ ਤੋਂ ਹੀ ਕਰੀ ਜਾਂਦੇ ਜੀ। ਉਹਨਾਂ ਨੂੰ ਮਤਲਬ ਇਸ ਗੱਲ ਦਾ ਉਹ ਕਹਿ ਲਓ ਕਿ ਡਰ ਭੈ ਨਹੀਂ ਹੈ ਕਿ ਜੇਕਰ ਅਗਲਾ ਉਹਨੂੰ ਕਾਊਂਟਰ ਕਰਦਾ ਹੈ ਤੇ ਠੀਕ ਹੈ, ਉਹਨੂੰ ਉਹਦੇ ਵੱਲ ਨਹੀਂ ਜਾਣਾ, ਜੇਕਰ ਅਗਲਾ ਫਸ ਗਿਆ ਤਾਂ ਫਸ ਗਿਆ।